ਗੁਰਮੀਤ ਦਿੱਲੀ ਕਮਲ ਗੁਰਮੀਤ ਦਿੱਲੀ ਕਰਮਜੀਤ ਡੂਮਛੇੜੀ।
ਤੋਂ ਆਈ ਹੋਈ ਹੈ ਸਾਡੇ ਦਰਮਿਆਨ, ਉਹ ਵੀ ਗਰਾਊਂਡ ਦੇ ਚੱਕਰ ਮਾਰੇਗੀ, ਉਹ ਕਰ ਦਿਓ।
ਹਾਂਜੀ, ਗੁਰਮੀਤ ਦਿੱਲੀ, ਕਮਲਜੀਤ ਡੁਮਛੜੀ।
ਭਲਵਾਨ ਜੀ, ਸਰਕਾਰ ਵਿੱਚ ਸੰਪਰਕ ਬੜਾ ਬਣਾ ਮੇਰੇ ਨਾਲ।
ਕਬੱਡੀ ਵਾਲੇ ਵੀਰਾਂ ਨੂੰ ਬੇਨਤੀ ਹੈ ਵੀ ਦੋ ਮਿੰਟ ਲਈ ਵਾਲੇ ਗਰਾਊਂਡ ਦੇ ਬਾਹਰਲੇ ਪਾਸੇ ਰਹੋ। ਕਬੱਡੀ ਵਾਲੇ ਇੱਕ ਜਾਂ ਦੋ ਕੁਸ਼ਤੀਆਂ ਨੇ, ਉਹਨਾਂ ਤੋਂ ਬਾਅਦ ਮੈਚ ਹੋਣਾ ਹੈ ਤੇ ਕਬੱਡੀ ਵਾਲੇ ਪਲੇਅਰਾਂ ਨੂੰ ਜ਼ਰੂਰ ਬੇਨਤੀ ਹੱਥ ਬੰਨ੍ਹ ਕੇ ਉਹ ਸਾਡੀ ਬੇਨਤੀ ਨੂੰ ਪ੍ਰਵਾਨ ਕਰਨ।
ਸਰਜੀਤ ਜੀ ਕਕਰਾਲੀ ਸਾਹਿਬ, ਲਾਸਟ ਕੁਸ਼ਤੀ ਆ ਜੀ, ਨੋਟ ਕਰਿਓ। ਨਾਲ ਹੀ ਪਲੀਜ਼ ਗਰਾਊਂਡ ਕਲੀਅਰ ਕਰਵਾ ਲਿਓ ਤੇ ਨਾਲ ਹੀ ਪਲੀਜ਼ ਕਬੱਡੀ ਦੀਆਂ ਟੀਮਾਂ ਨੂੰ ਜਿਹੜਾ ਸੱਦ ਲਿਓ।
ਹੈਲੋ ਉਸਤਾਦ ਜੀ, ਇਧਰ ਵੀਰਾਂ ਵੱਲੋਂ ਬੇਨਤੀ
ਹਾਂਜੀ ਜੀ।
ਬਹੁਤ ਪਹਿਲਵਾਨ ਵਧੀਆ ਨੇ ਦੋਨੋਂ, ਸਿਰੇ ਦੇ ਪਹਿਲਵਾਨ ਨੇ ਟੌਪ ਦੇ।
ਪੰਜ ਮਿੰਟ ਲਈ ਮਾਈਕ ਬੰਦ ਕਰਕੇ ਸਾਰਾ ਕੁਝ ਰੋਕ ਕੇ ਦਰਸ਼ਕ ਵੀਰਾਂ ਨੂੰ ਬਾਹਰਲੇ ਪਾਸੇ ਕਰੋ, ਫਿਰ ਕੁਸ਼ਤੀ ਸ਼ੁਰੂ ਕਰਾਇਓ।
ਤੇ ਇੱਕ ਪਾਸੇ ਕਬੱਡੀ ਦੀਆਂ ਵੀ ਟੀਮਾਂ ਆ ਗਈਆਂ ਨੇ।
ਬਾਈ ਗਰਾਊਂਡ ਜਿਹੜਾ ਕਲੀਅਰ ਕਰੋ।
ਇੱਕ ਮਿੰਟ ਰੁਕੋ ਭਲਵਾਨ ਜੀ।
ਹਾਂ, ਕਰਵਾਓ ਜੀ, ਕਰਾਓ, ਗਰਾਊਂਡ ਕਲੀਅਰ ਕਰਵਾਓ, ਕਰਵਾ ਲਿਓ ਜੀ, ਗਰਾਊਂਡ ਜਿਹੜਾ ਕਲੀਅਰ ਕਰਵਾ ਲਿਓ, ਬੇਨਤੀ ਹੈ।
ਅਮਨ ਲੋਕੋ ਜਿੱਥੇ ਵੀ ਆਵਾਜ਼ ਸੁਣਦਾ ਹੈ, ਉਹਨਾਂ ਦਾ ਇੱਥੇ ਪਹੁੰਚਣ ਦੇ ਜੀ ਆਇਆਂ ਆਖਦੇ ਆ, ਉਹ ਵੀ ਸਾਡੀ ਬੇਨਤੀ
ਭਲਵਾਨ ਜੀ, ਕੁਸ਼ਤੀ ਸ਼ੁਰੂ ਨਾ ਕਰੇ।
ਕਰਾਓ ਜੀ ਕੁਸ਼ਤੀ ਇਹਨਾਂ ਦੀ ਸਟਾਰਟ।
ਪ੍ਰਵਾਨ ਕਰ ਲੈਣ। ਇਸ ਕੁਸ਼ਤੀ ਤੋਂ ਬਾਅਦ ਉਹ ਵੀ ਗਰਾਊਂਡ ਦੇ ਵਿੱਚ ਆ ਜਾਣ। ਕਬੱਡੀ ਦੇ ਪ੍ਰਸਿੱਧ ਬੁਲਾਰੇ ਅਮਨ ਲੋਕੋ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਉਹਨਾਂ ਨੂੰ ਵੀ ਜੀ ਆਇਆਂ ਨੂੰ ਆਖਦੇ ਆ।
ਭਾਈ ਬੇਨਤੀ ਹੈ, ਕਬੱਡੀ ਖਿਡਾਰੀ ਵੀਰਾਂ ਨੂੰ ਵੀ ਬੇਨਤੀ ਹੈ, ਪਲੀਜ਼ ਅਸੀਂ ਦਸ ਮਿੰਟ ਦਾ ਸਮਾਂ ਲੈਣਾ ਹੈ, ਸੋ ਪਲੀਜ਼ ਮੇਰੇ ਭਰਾ ਸਾਰੇ ਗਰਾਊਂਡ ਤੋਂ ਇੱਕ ਵਾਰ ਸਾਈਡ ਤੇ ਹੋ ਜਾਓ। ਜਿਹੜੇ ਦਰਸ਼ਕ ਵੀਰਾਂ ਵਿੱਚ ਉਹ ਸਾਈਡ ਤੇ ਹੋ ਜਾਓ। ਲਾਸਟ ਕੁਸ਼ਤੀ ਹੈ ਅੱਜ ਦੇ ਦੰਗਲ ਦੀ ਔਰ ਦਰਸ਼ਕੋ ਆਪਣੇ ਏਰੀਏ ਦਾ, ਆਪਣੇ ਇਲਾਕੇ ਦਾ, ਆਪਣੇ ਜ਼ਿਲ੍ਹੇ ਦਾ ਮਾਣ ਹੈ ਕਮਲਜੀਤ ਪਹਿਲਵਾਨ ਅਖਾੜਾ ਡੂਮਛੇੜੀ। ਜੇ ਕੁਸ਼ਤੀ ਦੰਗਲ ਦਾ ਆਨੰਦ ਆ ਰਿਹਾ, ਖੇਡ ਮੇਲੇ ਦਾ ਆਨੰਦ ਆ ਰਿਹਾ, ਇੱਕ ਵਾਰ ਸਿੰਘਾਂ ਸ਼ਹੀਦਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ।
ਲਓ ਮੈਦਾਨ ਦੇ ਵਿੱਚ ਚੱਲਦੀ ਹੋਈ ਕੁਸ਼ਤੀ ਦੇ ਨੌਜਵਾਨਾਂ ਦਰਮਿਆਨ। ਬਹੁਤ ਬਹੁਤ ਧੰਨਵਾਦ ਨਰਿੰਦਰ ਸ਼ੇਰਗਿੱਲ ਜੀ, ਅੱਜ ਚੇਚੇ ਤੌਰ ਤੇ ਪੁੱਜੇ ਹੋਏ, ਬਹੁਤ ਬਹੁਤ ਧੰਨਵਾਦ ਕਰਦੇ ਆ। ਨਾਲ ਹੀ ਮਲਹੋਤਰਾ ਸਾਹਿਬ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਗਰਾਊਂਡ ਜਿਹੜਾ ਕਲੀਅਰ ਕਰ ਦਿਓ, ਬੇਨਤੀ ਹੈ।
ਬਾਈ ਕੁਸ਼ਤੀ ਫੇਰ ਸ਼ੁਰੂ ਹੋਣੀ ਹੈ ਬਾਈ ਜੀ, ਮਾੜੀ ਪਲੀਜ਼ ਬੇਨਤੀ ਹੈ। ਕਬੱਡੀ ਖਿਡਾਰੀ ਵੀਰਾਂ ਨੂੰ ਵੀ ਬੇਨਤੀ ਹੈ, ਥੋੜੇ ਸਮੇਂ ਲਈ ਆਪਾਂ ਆਹ ਲਾਈਨ ਤੋਂ, ਬਾਉਂਡਰੀ ਲਾਈਨ ਤੋਂ ਸਾਈਡ ਤੇ ਰਹੀਏ। ਕਬੱਡੀ ਖਿਡਾਰੀ ਦੇ ਖਿਡਾਰੀ ਨੇ ਜਿਹੜੇ ਮੇਰੇ ਭਰਾ, ਸਾਰੇ ਵੀਰਾਂ ਨੂੰ ਬੇਨਤੀ, ਇੱਕ ਵਾਰ ਅਖਾੜਾ ਗਰਾਊਂਡ ਕਲੀਅਰ ਕਰ ਦਿਓ।
ਜੀ ਪੰਜਾਬੀ ਯੂਨੀਵਰਸਿਟੀ ਦੇ ਨਜ਼ਦੀਕ ਆ।
ਬਾਈ ਗਰਾਊਂਡ ਜਿਹੜਾ ਕਲੀਅਰ ਕਰ ਦਿਓ, ਬੇਨਤੀ ਹੈ, ਗਰਾਊਂਡ ਜਿਹੜਾ ਕਲੀਅਰ ਕਰ ਦਿਓ। ਔਰ ਨਾਲ ਹੀ ਪਲੀਜ਼ ਧਿਆਨ ਦਿਓ, ਲਾਈਟਾਂ ਵਾਲਾ ਜੀ ਲਾਈਟਾਂ ਜਗਾ ਦਿਓ ਪਲੀਜ਼।
ਬਹੁਤ ਧੰਨਵਾਦ ਹੈ। ਕਬੱਡੀ ਦੇ ਜਿਹੜੇ ਖਿਡਾਰੀ ਵੀਰ ਆ, ਉਹਨਾਂ ਦੇ ਵੀ ਚਰਨਾਂ 'ਚ ਬੇਨਤੀ ਆ, ਉਹ ਵੀ ਮੇਰੇ ਭਰਾ ਜਿਹੜੀ ਆ ਕਲੀ ਵਾਲੀ ਲਾਈਨ ਆ, ਇਹ ਤੋਂ ਬਾਹਰਲੇ ਪਾਸੇ ਹੋ ਕੇ ਵਾਰਮ ਲੈਣਗੇ।
ਇੱਧਰ ਕਬੱਡੀ ਵਾਲੇ ਬਾਈ ਆ ਚੁੱਕੇ ਨੇ।
ਇੱਕ ਕੁਸ਼ਤੀ ਆ ਸਾਨੂੰ ਕਰਾ ਲੈਣ ਦੇ ਪਲੀਜ਼।
ਬਾਈ ਗਰਾਊਂਡ ਜਿਹੜਾ ਕਲੀਅਰ ਕਰਵਾ ਦਿਓ। ਬਾਉਂਸਰ ਵੀਰਾਂ ਨੂੰ ਬੇਨਤੀ ਹੈ ਵੀ ਪਿਆਰ ਨਾਲ ਸਾਰਿਆਂ ਨੂੰ ਬਾਹਰ ਕਰ ਦਿਓ, ਹੌਲੀ ਹੌਲੀ ਕਰ ਦਿਓ ਚਿੱਟੀ ਲਾਈਨ ਤੋਂ ਬਾਹਰ। ਬਾਈ ਨੋਟ ਕਰੋ, ਜਿਹੜੇ ਆਪਣੇ ਵੀਰ ਆ ਪਲੀਜ਼ ਤੁਸੀਂ ਵੀ ਯਾਰ ਬਾਹਰਲੀ ਸਾਈਡ ਹੋ ਜਿਓ। ਬੇਨਤੀ ਹੈ, ਜਿਹੜੇ ਵੀਰ ਆਪਣੇ ਪਲੀਜ਼ ਕਮੇਟੀ ਮੈਂਬਰ ਆ, ਤੁਸੀਂ ਵੀ ਗਰਾਊਂਡ ਆਪ ਕਲੀਅਰ ਕਰੋ ਯਾਰ, ਤਾਂ ਹੀ ਹੋਊਗਾ। ਆਪਣੇ ਬੰਦੇ ਖੜੇ ਆ, ਕਿਹਨੂੰ ਕਹਿ ਦਈਏ?
ਬਾਈ ਜੀ ਬਾਰ-ਬਾਰ ਬੇਨਤੀ ਹੈ, ਕੁਲਵੀਰ ਉਨੀ ਦੇਰ ਕੁਸ਼ਤੀ ਸ਼ੁਰੂ ਨਾ ਕਰਿਓ। ਇਹ ਸੱਠ ਤੋਂ ਹਦਾਇਤਾਂ ਬਾਈ ਜੀ ਪ੍ਰੀਤ ਉਹਨਾਂ ਨੇ ਬੇਨਤੀ ਕਰ ਦਿੱਤੀ ਵੀ ਇੱਥੇ ਹੀ ਮੈਂ ਮੇਲਾ ਬੰਦ ਕਰ ਦਿਓ ਜੇ ਨਹੀਂ ਲੋਕੀ ਬਾਹਰ ਨਿਕਲਦੇ।
ਬਾਈ ਨੋਟ ਕਰੋ, ਆਪਣੇ ਹੀ ਬੰਦੇ ਆ।
ਲਾਓ
ਹਾਂ, ਪਲੀਜ਼ ਧਿਆਨ ਦਿਓ, ਆਪਣੇ ਉਹ ਵੀਰ ਆ।
ਬਾਈ ਪਲੀਜ਼ ਉਨੀ ਦੇਰ ਭਲਵਾਨ ਜੀ, ਭਲਵਾਨ ਜੀ, ਉਨੀ ਦੇਰ ਕੁਸ਼ਤੀ ਸ਼ੁਰੂ ਨਹੀਂ ਕਰਨੀ ਜਿੰਨੀ ਦੇਰ ਗਰਾਊਂਡ ਨਹੀਂ ਕਲੀਅਰ ਹੁੰਦਾ।
ਜੱਗੀ ਘੁੰਮਣ ਤੇ ਬਾਈ ਮਨੀ ਸੇਖੋਂ ਵੱਲੋਂ ਇਕਵੰਜਾ ਸੌ ਜਿੱਤਣ ਵਾਲੇ ਪਹਿਲਵਾਨ ਹਿੰਦੁਸਤਾਨ ਦਾ ਚੋਟੀ ਦਾ ਬੱਬਰ ਸ਼ੇਰ ਮਾਲਾ ਤੇ ਨਾਲ ਗੁਰਮੀਤ ਪਹਿਲਵਾਨ ਦਿੱਲੀ ਦੀ ਧਰਤੀ ਦਾ।
ਜੱਸੀ ਵੀਰੇ, ਪਲੀਜ਼ ਧਿਆਨ ਦੇ ਯਾਰ, ਪਹਿਲਾਂ ਪਹਿਲਾਂ ਮੇਰੀ ਗੱਲ ਤੇ ਧਿਆਨ।
ਭਾਈ ਤਾੜੀਆਂ ਲਾ ਦਿਓ, ਅੱਜ ਦਾ ਫਾਈਨਲ ਮੁਕਾਬਲਾ ਦੋ ਲੱਖ ਰੁਪਏ ਦੀ ਝੰਡੀ ਇਹਨਾਂ ਬੱਬਰ ਸ਼ੇਰਾਂ ਦੇ ਦਰਮਿਆਨ ਸ਼ੁਰੂ ਹੋਣ ਚੱਲੀ ਹੈ।
ਔਰ ਇਕਵੰਜਾ ਸੌ ਬਾਈ ਜੱਗੀ ਘੁੰਮਣ ਤੇ ਮਨੀ ਸੇਖੋਂ ਵੱਲੋਂ ਜਿੱਤਣ ਵਾਲੇ ਪਹਿਲਵਾਨ ਨੂੰ ਦਿੱਤਾ ਜਾਣਾ, ਇਹ ਵੀ ਨੋਟ ਕਰਿਓ। ਬੜੀ ਵਧੀਆ ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ ਆ ਪਹਿਲਵਾਨ ਭਾਰਤ ਕੇਸਰੀ ਕਮਲਜੀਤ ਡੂਮਛੜੀ ਲਾਲ ਰੰਗ ਦੇ ਲੰਗੋਟੇ ਦੇ ਵਿੱਚ ਹੈ, ਪਰ ਦੂਸਰੇ ਪਾਸੇ ਗੁਰਮੀਤ ਹੈ ਦਿੱਲੀ ਦੀ ਧਰਤੀ ਦਾ।
ਤੇ ਸੁੱਖੀ ਲਿਖਦਾ ਵਿੱਚ ਕੇ ਕਰਾ ਲੈ
ਉਹ ਮਨ ਢਾਉਣੇ ਕਿਹੜਾ ਸਿਖਾਲੇ,
ਆਹ ਨਾਲ ਬਗਾਨੇ ਭਿੜਨਾ ਹੋਵੇ,
ਚਾਹੀਦਾ ਬੰਦਾ ਦਲੇਰ ਜਿਹਾ,
ਕਰਨੀ ਹੋਵੇ ਕੁਸ਼ਤੀ,
ਦਿਲ ਚਾਹੀਦਾ ਬੱਬਰ ਸ਼ੇਰ ਜਿਹਾ,
ਕਰਨੀ ਹੋਵੇ ਕੁਸ਼ਤੀ,
ਦਿਲ ਚਾਹੀਦਾ ਬੱਬਰ ਸ਼ੇਰ ਜਿਹਾ।
ਅਸੀਂ ਖੁਦ ਬੰਦਾ ਬੱਬਰ ਸ਼ੇਰ ਹੀ ਬਣਦਾ ਹੈ।
ਉਹ ਕੋਬਰੇ ਬਣਦਾ ਬੱਚਾ ਵੱਡਾ ਹੋ ਕੇ ਫਾਹੀ ਡਰਦਾ ਏ,
ਆ ਬਾਜਾਂ ਤੋਂ ਬਾਜ ਹੀ ਜੰਮਦੇ,
ਲਾ ਕੇ ਬੱਚੇ ਕਾਮਾਂ ਦੇ,
ਜਿੰਦ ਸਵਾਰਿਆ ਕੁਸ਼ਤੀ ਲੜਦੇ,
ਉਹ ਪੁੱਤ ਪੰਜਾਬਣ ਮਾਵਾਂ ਦੇ,
ਜਿੰਦ ਸਵਾਰਿਆ ਕੁਸ਼ਤੀ ਲੜਦੇ,
ਪੁੱਤ ਪੰਜਾਬਣ ਮਾਵਾਂ ਦੇ।
ਪੰਜਾਬਣ ਮਾਵਾਂ ਦੇ। ਬਹੁਤ ਬਹੁਤ ਧੰਨਵਾਦ ਹੈ ਸ਼ੀਪਾ ਆਸਪਾਲ, ਜ਼ਿਲ੍ਹਾ ਪ੍ਰਧਾਨ ਨੇ ਯੂਥ ਅਕਾਲੀ ਦਲ ਬਰਨਾਲਾ ਦੇ, ਨਿੰਮਾ ਧਨੌਲਾ, ਇਮਾਜ਼ ਇੱਤਰ ਵਾਲੇ, ਅੰਗਰੇਜ਼ ਸੇਖੋਂ ਕੈਨੇਡਾ ਤੇ ਜੱਗੀ ਬਾਜਵਾ ਜੀ ਆਏ ਉਹਨਾਂ ਨੂੰ ਜੀ ਆਇਆਂ ਨੂੰ। Mic over to ground.
ਵਾਹ ਬਈ ਵਾਹ। ਲਓ ਮੈਦਾਨ ਦੇ ਵਿੱਚ ਅਗਲੀ ਕੁਸ਼ਤੀ ਨੇ ਗੱਭਰੂਆਂ ਦੇ ਦਰਮਿਆਨ। ਕਹਿੰਦਾ ਸਿਰਫ ਸਿਆਣਪ ਸਾਦਗੀ,
ਤੈਨੂੰ ਗਹਿਣੇ ਮੁਟਿਆਰ ਦੇ,
ਘਰ ਜਾ ਕੇ ਜਿਹੜਾ ਚੁੱਲ੍ਹੇ ਵੱਲ ਝਾਕਦਾ,
ਆਹ ਲੱਖ ਲਾਹਨਤਾਂ ਨੇ ਇਹੋ ਜਿਹੇ ਯਾਰ ਦੇ,
ਉਹ ਚੁੱਪ ਕੀਤੇ ਆਉਂਦੇ ਨਹੀਂ ਉਹ ਖੁਸਰੇ,
ਉਹ ਰੌਲਾ ਪਾ ਕੇ ਆਉਂਦੇ ਨੇ ਚੋਰ ਪਾਰਸਾ,
ਨਹੀਂ ਲੱਗਦੇ ਦਰਖਤਾਂ ਨੂੰ ਹੌਸਲੇ,
ਨਾ ਹੀ ਤੱਕੜੀ 'ਚ ਤੋਲੇ ਜਾਂਦੇ
ਜੋਰ ਪਾਰਸਾ ਔਰ ਨੇ ਤਕੜੀ ਤੇ ਤੋਲੇ ਜਾਂਦੇ
ਚੋਰ ਪਾਸਾ। ਚੋਰ ਪਾਸਾ।
ਚੋਰ ਪਾਰਸਾ।
ਕਹਿੰਦਾ ਮਾੜੇ ਕੰਮਾਂ ਵਿੱਚ ਪੈਰ ਨਹੀਂ ਰੱਖੇ,
ਇਹ ਯਾਰ ਦਿਲਾਂ ਦੇ ਕੈਮਰੇ ਰੱਖੇ,
ਤੇ ਮੁੜ ਕੀ ਦਿਨ ਮੰਗਦੇ ਪੈਂਦੇ
ਆ ਜਦੋਂ ਗਰਾਰੀ ਅੜਦੀ ਏ
ਤੇ ਨੋਟ ਮੈਟਰ ਨਹੀਂ ਕਰਦੇ,
ਮੈਟਰ ਯਾਰੀ ਕਰਦੀ ਐ, ਯਾਰੀ
ਆਏ ਮੈਟਰ
ਯਾਰੀ ਕਰਦੀ ਏ।
ਕਰਦੀ ਐ।
ਨਹੀਂ ਹੋ ਰਿਸਾ। ਇੱਕ ਪਾਸੇ ਕਮਲਜੀਤ ਡੂਮਛੜੀ ਔਰ ਦੂਜੇ ਪਾਸੇ
ਗੁਰਮੀਤ ਆ ਦਿੱਲੀ ਦੀ ਧਰਤੀ ਦਾ।
ਆਓ ਨਹੀਂ ਹੋ ਰਿਸਾ। ਪ੍ਰੀਤ ਪੂਰਾ ਖੁਸ਼ ਹੈ, ਕਹਿੰਦਾ ਪੰਜਾਹ ਹਜ਼ਾਰ ਹੋਰ ਪਾ ਦੀ ਕੁਲਵੀਰ ਸਿਆਂ, ਜੇ ਤੂੰ ਨੂੰ ਪੰਜਾਹ ਹਜ਼ਾਰ ਹੋਰ ਪ੍ਰੀਤ ਪਹਿਲਵਾਨ ਪੁੱਚੀ ਵੱਲੋਂ। ਐ ਨੋਟ ਕਰ ਲਿਓ, ਐ ਨੋਟ ਕਰ ਲਿਓ, ਦੋ ਲੱਖ ਦੀ ਮਾਲੀ ਹੈ, ਪੰਜਾਹ ਹਜ਼ਾਰ ਹੋਰ ਜੇਤੂ ਨੂੰ ਹੈ। ਐ ਨੋਟ ਕਰਿਓ, ਕਹਿੰਦਾ ਸਾਡੇ ਵਾਂਗੂ ਚਾਹੁੰਦਾ ਇਹ ਤੂਫਾਨ ਥੰਮਣਾ,
ਇੱਕ ਵਾਰੀ ਪੈਣਾ ਤੈਨੂੰ ਫੇਰ ਜੰਮਣਾ,
ਉਹ ਸਭ ਕੋਰੀਆਂ ਦੀ ਇੱਕੋ ਵਾਰ ਚੜ ਹੋਣੀਆਂ,
ਉਹ ਕਾਕਾ ਸਾਡੀਆਂ
ਸਾਡੀਆਂ ਰੀਸਾਂ ਨੀ ਤੇਥੋਂ ਕਹਿੰਦਾ ਜੇ ਤੇ ਸ਼ੁਰੂ ਤੋਂ ਸ਼ੌਕੀ
ਕਰ ਹੋਣੀਆਂ।
ਰਿਸਕ ਲੈਣ ਦਾ
ਓਏ ਆਉਂਦਾ ਏ ਸਵਾਦ ਗੱਲ, ਉਹ ਮੈਥੋਂ ਕੋਰੀਆਂ ਕਰਾਰੀਆਂ ਨਹੀਂ ਜਰ ਹੋਣੀਆਂ,
ਮੂੰਹ ਦਾ ਕਹਿਣਾ ਆਹ ਕਾਕਾ ਸਾਡੀਆਂ
ਸਾਡੀਆਂ ਰੀਸਾਂ ਨਹੀਂ ਤੇਤੋਂ ਕਰ ਹੋਣੀਆਂ।
ਲਾਈਟਾਂ ਵਾਲੇ ਵੀਰ ਨੂੰ ਬੇਨਤੀ ਹੈ, ਲਾਈਟਾਂ ਜਗਾ ਦਿਓ
ਹਲੋ ਭਾਈ, ਨੋਟ ਕਰਿਓ, ਜਿਹੜਾ ਕੋਈ ਖਿਡਾਰੀ ਬਣ ਕੇ ਪਹਿਲਵਾਨ ਬਣ ਕੇ ਮੰਗਦਾ ਫੜਿਆ ਗਿਆ, ਬਹੁਤ ਛਿੱਤਰ ਪਰੇਡ ਹੋਊਗੀ। ਕਲੰਕ ਲਾਉਂਦੇ ਆ ਤੁਸੀਂ ਪਹਿਲਵਾਨੀ ਯਾਰ ਕਬੱਡੀ ਨੂੰ, ਸਾਰਾ ਦਿਨ ਮੰਗੀ ਜਾਂਦੇ ਆ, ਗਲਤ ਗੱਲ ਆ, ਨੋਟ ਕਰਿਓ। ਮਾੜਾ ਮੋਟਾ ਜੇ ਡੰਡ ਵਾਟ ਕੇ ਲਾਓ, ਮਾੜਾ ਮੋਟਾ ਸਰੀਰ ਬਣਾਓ।
ਲਾਈਟਾਂ ਵਾਲੇ ਵੀਰ ਨੂੰ
ਦੁਨੀਆ ਮਗਰ ਮਗਰ ਪੈਸਾ ਚੱਕੀ ਘੁੰਮਦੀ ਹੈ। ਚਲੋ ਵੀ ਨਾ ਬਣਾਓ, ਬੇਨਤੀ ਆਪਣੀ ਦੇ ਨਾ ਖਰਾਬ ਨਾ ਕਰੋ। ਉਧਰ ਚੱਲਦੀ ਹੋਈ ਕੁਸ਼ਤੀ।
ਭਾਈ, ਲਾਈਟਾਂ ਵਾਲੇ ਵੀ ਲਾਈਟਾਂ ਜਗਾ ਦਿਓ। ਐਡਵੋਕੇਟ ਮਨਿੰਦਰ ਸਿੰਘ ਮਨੀ ਜੀ ਬੜਿੰਗ ਸਾਹਿਬ, ਵੱਡੇ ਭਰਾ ਐਮਐਲਏ ਅਮਲੋ ਯਾਦਵਿੰਦਰ ਸਿੰਘ ਮਾਨਗੜ੍ਹ, ਜਿਹਨਾਂ ਦਾ ਵਿਸ਼ੇਸ਼ ਮਾਨ ਸਨਮਾਨ ਕੀਤਾ ਗਿਆ, ਵੱਡਾ ਧੰਨਵਾਦ।
ਹਾਏ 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 ਹਾਏ, ਵੇਖ ਲਿਆ ਕਾਣ ਜਿੱਤਦਾ ਕਰ ਹਰਦਾ ਬਾਤ ਸਮੇਂ ਦੀ ਹੈ।
ਉਧਰ ਜਾਂਦੀ ਹੋਈ ਕੁਸ਼ਤੀ ਕਿ ਜਦ ਲੋਹਾ ਕਰਦਾ ਲੋਹੇ ਨੂੰ,
ਫਿਰ ਭਾਂਬੜ ਬੱਜੇ ਚੰਗਿਆਰਿਆਂ ਦਾ,
ਫਿਰ ਰੱਖਦੇ ਖੇਲੇ ਹੌਸਲੇ ਦੀ ਜਿੱਤ ਹੁੰਦੀ।
ਓਏ ਮੁੱਲ ਪੈਂਦਾ ਨਹੀਂ ਭਾਈ, ਮੁੱਲ ਪੈਂਦਾ ਨਹੀਂ ਕਿ ਮੌਲਿਆਂ ਦੇ ਕੋਲੋਂ ਅੜੇ ਗੱਡੇ ਕੱਢੇ ਜਾਂਦੇ ਨਾ,
ਹੋ ਕੇ ਲਲਕਾਰਿਆਂ ਦਾ, ਹੋ ਕੇ ਲਲਕਾਰਿਆਂ ਦਾ, ਸੁੱਖੀ ਰੱਬਾ ਬਾਜ਼ੀਆਂ 'ਚ ਲੱਗੇ ਛੱਡੇ ਜਾਂਦੇ ਨਾ।
ਉਹ ਵੱਡੇ ਵੱਡੇ ਮੱਲ ਤੁਰਲੇ ਹੀ ਪਾਉਂਦੇ,
ਸੌਖੇ ਹੁੰਦੇ ਨਹੀਂ ਦਲੇਰ ਪੁੱਤ ਢਾਉਣੇ ਲੋਕੋ ਵਾਲਿਆ।
ਆ ਮਿੱਟੀ ਖਾਣੇ ਸੱਪਾਂ ਦਾ ਨਿਆਣੇ ਖੇਡਦੇ,
ਔਖੇ ਕੋਬਰੇ ਪਟਾਰੀ ਵਿੱਚ,
ਪੌਣੇ ਲੁੱਟਣ ਵਾਲਿਆ,
ਔਖੇ ਕੋਬਰੇ ਪਟਾਰੀ ਵਿੱਚ ਲੋਪੋ ਵਾਲਿਆ।
ਓਏ ਪੌਣੇ ਨਹੀਂ ਰੀਸਾ।
ਉਹਦੇ ਸਾਡੇ ਭਰਾ ਜੱਗੀ ਘੁੰਮਣ ਤੇ ਬਾਈ ਮਣੀ ਸੇਖੋਂ ਕਹਿੰਦੇ ਵੀ ਗਿਆਰਾਂ ਹਜ਼ਾਰ ਕਰਦੇ ਜਿੱਤਣ ਵਾਲੇ ਪਹਿਲਵਾਨ ਦੇ ਲਈ ਗਿਆਰਾਂ ਹਜ਼ਾਰ।
ਉਧਰ ਵਾਕੇ ਫਤਿਹਗੜ੍ਹ ਸਾਹਿਬ ਦੀ ਧਰਤੀ ਅੱਜ ਪਹਿਲਵਾਨੀ ਰੰਗ ਦੇ ਵਿੱਚ ਰੰਗੀ ਗਈ ਹੈ।
ਕਹਿੰਦਾ ਕਲਯੁੱਗ ਜੱਟ ਹੋਣਾ ਚਾਹੀਦਾ,
ਰੱਬ ਕਲਯੁੱਗ ਵਿੱਚ ਬੰਦਾ ਝੱਟ ਹੋਣਾ ਚਾਹੀਦਾ।
ਕੁਸ਼ਤੀ ਦੇ ਵਿੱਚ ਵੀ ਕਰੰਟ ਹੋਣਾ ਚਾਹੀਦਾ।
ਘਰ ਦੀ ਲੜਾਈ ਗੱਲ ਆਮ ਮੈਲੀ ਵਾਲਿਆ,
ਹੁੰਦੇ ਸੂਰਮੇ ਜੋ ਕੌਮਾਂ ਪਿੱਛੇ ਲੜ ਜਾਂਦੇ ਨੇ,
ਉਂਝ ਮੀਂਹ ਦੀਆਂ ਤਾਂ ਬੱਲੇ ਟੱਕਰਾਂ ਹੀ ਹੁੰਦੀਆਂ,
ਆ ਸਿੰਘ ਕੁੰਡੀਆਂ ਦੇ ਮੱਲੋ ਮੱਲੀ, ਸਿੰਘ ਕੁੰਡੀਆਂ ਦੇ ਮੱਲੋ ਮੱਲੀ।
ਆੜ ਜਾਂਦੇ ਨੇ, ਆੜ ਜਾਂਦੇ ਨੇ।
ਉਧਰ ਸਿੰਘ ਜੀ ਐਸਐਚਓ ਸਾਹਿਬ ਮੋਹਾਲੀ, ਨਾਲੀ ਕੈਪਟਨ ਢੀਂਡਸਾ ਜੀ ਮੋਹਾਲੀ, ਜਿਨ੍ਹਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ, ਵੱਡਾ ਧੰਨਵਾਦ ਹੈ।
ਉਧਰ ਕਹਿੰਦੇ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਸਰਹੰਦ, ਪੁਰਾਣੀ ਸਰਹੰਦ ਦੀ ਇਹ ਧਰਤੀ, ਵਰਲਡ ਦੀ ਸਭ ਤੋਂ ਮਹਿੰਗੀ ਧਰਤੀ, ਜਿੱਥੇ ਤੁਸੀਂ ਆਨੰਦ ਲੈ ਰਹੇ ਹੋ ਕੁਸ਼ਤੀ ਦਾ। ਕੁਸ਼ਤੀ ਤੋਂ ਬਾਅਦ ਕਬੱਡੀ ਦੇ ਵੱਡੇ ਯੋਧੇ ਤਿਆਰ ਬਰ ਤਿਆਰ ਹੈ, ਤਿਆਰ ਬਰ ਤਿਆਰ ਹੈ। ਪਰ ਉਧਰ ਮੈਦਾਨ ਦੇ ਵਿੱਚ ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ ਵੇਖਦੇ ਕੌਣ ਜਿੱਤਦਾ ਕੌਣ ਹਾਰਦਾ। ਬਾਤ ਸਮੇਂ ਦੀ ਹੈ, ਬਾਤ ਸਮੇਂ ਦੀ ਹੈ।
ਵਾਹ, ਕਹਿੰਦਾ ਉੱਠਦੇ ਜੋ ਪਹਿਲੀ ਰਗ ਰਗ ਦਾ ਪਤਾ,
ਉਹ ਜਿਹੜਾ ਕਿੰਨੇ ਜੋਗਾ ਸਾਨੂੰ ਸਭ ਦਾ ਪਤਾ ਹੈ।
ਅੱਤ ਦੇ ਸ਼ਿਕਾਰੀ
ਮਾਰਾ ਸਹਿ ਕੇ ਉੱਠੇ ਆ,
ਆ ਜੰਮੇ ਉੱਠੇ ਸਾਡੇ ਨਾਲ,
ਉਹ ਰਹਿ ਕੇ ਉੱਠੇ ਆ, ਉਹ ਪੂਰੀ ਦਿਲੋਂ ਰੱਖੀ ਆ।
ਜਿਨ੍ਹਾਂ ਨਾਲ ਰੱਖੀ
ਉਹ ਮਾਰ ਮਾਰ ਪਾਰਸਾ ਸਹਾਰੇ ਨਹੀਂ ਰਹੇ।
ਅਸੀਂ ਘਾਟੇ ਐਨੇ ਖਾਧੇ ਤਾਂ ਵੀ ਘਾਟ ਕੋਈ ਨਾ,
ਉਹ ਠੱਗੀ ਸਾਡੇ ਨਾਲ ਲਾ ਗਏ ਜੋ,
ਚੁਬਾਰੇ ਨਹੀਂ ਪਏ,
ਠੱਗੀ ਸਾਡੇ ਨਾਲ ਲਾ ਗਏ ਜੋ।
ਉਹ ਚੁਬਾਰੇ ਨਹੀਂ ਪਏ।
ਵਾਹ ਬਈ ਵਾਹ, ਲਓ ਮੈਦਾਨ ਦੇ ਵਿੱਚ ਚੱਲਦੀ ਹੋਈ ਕੁਸ਼ਤੀ ਹੈ। ਕਹਿੰਦਾ ਡਿੱਗ ਡਿੱਗ ਉੱਠਦੇ ਦਲੇਰ ਸੋਹਣਿਆ,
ਇਰਾਦਿਆਂ ਦੇ ਪੱਕੇ ਹੌਸਲੇ ਨਹੀਂ ਛੱਡਦੇ,
ਜਿਹਨਾਂ ਨੇ ਅਤੀਤ ਵਿੱਚ ਹਾਰਾਂ ਵੇਖੀਆਂ,
ਉਹੀ ਜੇ ਫਿਊਚਰ ਅੱਜ
ਝੰਡੇ ਗੱਡਦੇ ਤੇ ਲੋਕ ਹੱਲਾ ਸ਼ੇਰੀਆਂ।
ਕਿ ਮੂੰਹ ਦੇ ਉੱਤੇ ਦਿੰਦੇ। ਉਹ ਪਿੱਠ ਪਿੱਛੇ ਕਾਲੇ ਹੁੰਦੇ ਥੱਲੇ ਲਾਉਣ ਨੂੰ,
ਮਿਹਨਤਾਂ ਦੀ ਸੂਈ ਰੱਖ ਲਾਲ ਟੱਕ ਤੇ।
ਉਹ ਨੀਲੀ ਛੱਤ ਵਾਲਾ ਬੈਠਾ, ਉਹ ਨੀਲੀ ਛੱਤ ਵਾਲਾ ਬੈਠਾ।
ਗੱਲ ਸਿਰੇ ਲਾਉਣੋਂ, ਗੱਲ ਸਿਰੇ ਲਾਉਣੋਂ।
ਕਹਿੰਦਾ ਕਰਨ ਤਪੱਸਿਆ ਪੁੱਤ ਲਈ ਮਾਪੇ।
ਫਿਰ ਮਿਹਰ ਖੁਦਾ ਦੀ ਹੁੰਦੀ ਏ।
ਆ ਗੁਰਮੀਤ ਭਲਵਾਨ ਜੀ, ਕੁਸ਼ਤੀ ਰੋਕਣੀ ਨਹੀਂ। ਚਲੋ, ਬਹੁਤ ਵੱਡਾ ਗਰਾਊਂਡ ਆ ਯਾਰ, ਚਲੋ ਚਲੋ। ਗੁਰਮੀਤ ਦਿੱਲੀ ਪਹਿਲਵਾਨ, ਧਿਆਨ ਦਿਓ ਪਲੀਜ਼। ਚਲੋ ਮੱਲ ਜੀ, ਲੱਖੇ ਕਰਾਓ ਯਾਰ, ਕੁਸ਼ਤੀ ਕੰਟੀਨਿਊ ਕਰਵਾਓ। ਕਬੱਡੀ ਦੇ ਮੱਲ ਜਿਹੜੇ ਤਿਆਰ ਬਰ ਤਿਆਰ ਆ ਔਰ ਦਰਸ਼ਕ ਟਗੋ ਟਗੀ ਖੜੇ ਮੇਲਾ ਵੇਖਣ ਨੂੰ। ਚਲੋ ਚਲੋ ਪਲੀਜ਼। ਹਾਂ ਤੁਸੀਂ ਕਹਿੰਦਾ ਕਰਮ ਤਪੱਸਿਆ ਪੁੱਤ ਲਈ ਮਾਪੇ, ਫਿਰ ਮਿਹਰ ਖੁਦਾ ਦੀ ਹੁੰਦੀ ਏ,
ਸ਼ਾਬਾਸ਼ ਸ਼ਾਬਾਸ਼। ਚਾਵਾਂ ਦੇ ਨਾਲ ਪਾਲਣ ਪੁੱਤ ਨੂੰ,
ਫੇਰ ਝੰਡੀ ਜਿੱਤ ਹੁੰਦੀ ਏ।
ਗਿਆਨਵਾਨ ਦੀ ਸੰਗਤ ਚੰਗੀ,
ਉਹ ਤਾਰ ਦੇਵੇ ਵਿਦਵਾਨਾਂ ਨੂੰ,
ਖਾਣ ਪੀਣ ਤੇ ਮਿਹਨਤ ਵੱਡੀ
ਚਾਹੀਦੀ ਪਹਿਲਵਾਨਾਂ ਨੂੰ,
ਚੰਗਾ ਜੋ ਉਸਤਾਦ ਕਿਸੇ ਦਾ,
ਬਾਵੇ ਵਕਤ ਤੂਫਾਨਾਂ ਨੂੰ,
ਅਮਨ ਦਿਓਲ ਵੀ ਕਰੇ ਸਲਾਮਾਂ।
ਉਹ ਝੁਕ ਝੁਕ ਕੇ
ਉਹ ਤਾੜੀ ਤੂੜੀ ਲਾ ਦੇ ਦਰਸ਼ਕੋ,
ਉਹ ਤਾੜੀ ਤੂੜੀ ਲਾ ਦਿਓ। ਵਾਹ ਬਾਈ ਵਾਹ।
ਕਮਲ ਦੀ ਓ ਬੱਲੇ।
ਹਾਂਜੀ।
ਆ ਕਹਿੰਦੇ ਯੁੱਧ ਹੋ ਗਿਆ, ਵਾਹ, ਯੁੱਧ ਹੋ ਗਿਆ ਸ਼ੇਵ ਜੱਸੀ, ਵਾਕਿਆ ਯੁੱਧ ਹੋ ਗਿਆ, ਵਾਕਿਆ ਯੁੱਧ ਹੋ ਗਿਆ। ਤਾਦਾਦ ਬਾਈ ਪੰਜਾਬੀ ਲਾਈਵ ਦਾ ਫੋਟੋਗ੍ਰਾਫਰ ਸਾਊਂਡ ਕੋਲ ਪੁੱਜੇ ਪਲੀਜ਼।
ਹਾਂਜੀ ਲਾ-
ਕਹਿੰਦਾ ਚੰਗਾ ਲੱਗਦਾ ਵਕਤ
ਯਾਰਾਂ ਬੇਲੀਆਂ ਦੇ ਨਾਲ
ਉਹ ਸਾਡੀ ਮਸਤ ਮਲੰਗਾ ਵਾਲੀ ਇਹ ਹਰ ਮੋੜ ਉੱਤੇ
ਫਕਰਾਂ ਦੀ ਚਾਲ, ਗੱਲਾਂ ਸੱਚੀਆਂ ਸੁਣਾਈਆਂ।
ਇਹ ਲੋਕੀ ਨੋਟ ਦੇ ਕਮਾਉਂਦੇ ਪ੍ਰੀਤ, ਯਾਰੀਆਂ ਕਮਾਈਆਂ ਟਿੱਕੀ।
ਅਸੀਂ ਉਹ ਲੋਕੀ ਨੋਟ ਨੇ ਕਮਾਉਂਦੇ, ਯਾਰੀਆਂ ਕਮਾਈਆਂ।
ਓਏ ਅਸੀਂ ਅੱਜ ਯਾਰਾਂ ਦਾ ਮੇਲਾ ਭਰਿਆ ਹੋਇਆ, ਭਰਿਆ ਹੋਇਆ। ਭਾਈ ਧਿਆਨ ਦਿਓ ਯਾਰ, ਇੱਕ ਫੋਟੋਗ੍ਰਾਫਰ ਪੰਜਾਬੀ ਲਾਈਵ ਟੀਵੀ ਦਾ ਆ ਜਾਵੇ। ਆ ਗਿਆ, ਚਲੋ। ਹਾਂ ਟਿੱਕੀ ਵੀਰ, ਵਾਕਿਆ ਮੇਲਾ ਬਚਾਏ ਅੱਜ ਦਾ ਕੱਲ ਵੀ ਛਡਾਈ ਦੇ।
ਹਾਂਜੀ, ਕਮਲਜੀਤ ਡੂਮਛੇੜੀ ਜੇਤੂ ਨੇ।
ਆ ਕਮਲਜੀਤ ਦਾ ਬਾਬਾ ਪੂਰਨਾ ਸੇ ਖੜਾ ਡੂਮਛੇੜੀ।
ਹਾਂਜੀ ਬਾਬਾ।
ਇੱਕ ਮਾਨ ਸਨਮਾਨ ਕੀਤਾ ਜਾਣਾ ਸਵਰਨਜੀਤ ਕੌਰ, ਕਹ ਲਓ ਵੀ ਰੁਸਤਮ ਹਿੰਦ ਦਾ ਬੱਚੀ, ਕਹ ਲਓ ਸਵਰਗਵਾਸੀ ਸਾਡੇ ਰਾਜਵੀਰ ਕੋਚ ਸਾਹਿਬ ਹੋਰਾਂ ਦੇ ਕੋਲ ਜਿਹੜੀ ਪਹਿਲਵਾਨੀ ਕੀਤੀ ਹੋਣੀ ਹੈ, ਕਿਉਂਕਿ ਜਿੰਨਾ ਸਮਾਂ ਉਹ ਸੈਂਟਰ ਚਲਾਇਆ ਉਹਨਾਂ ਨੇ, ਟਿੰਕੀ ਬਾਈ, ਬਹੁਤ ਕੁੜੀਆਂ ਜਿਹੜੀਆਂ ਭਰਤੀ ਕਰਵਾਤੀਆਂ।
ਕਮਲਜੀਤ ਪਹਿਲਵਾਨ ਜੀ, ਆਸਮਾਨ ਲੈ ਜਾਓ ਆਪਣਾ।
ਰਾਜਵੀਰ ਬੰਬਈ ਕੋਲੋਂ ਬਹੁਤ ਨੇਕ ਇਨਸਾਨ
ਮੇਰੇ ਵੀਰ ਕੋਚ ਆ।
ਜੱਗੀ
ਦਾ
ਆਪਾਂ ਕਿਹੜੀ ਜਗ੍ਹਾ ਤੋਂ ਵੀਰ ਜੀ ਆਪਾਂ?
ਪ੍ਰਧਾਨ ਤੇ ਮੇਰੀ ਸਿੱਧੀ ਦੇ
ਪਹਿਲਵਾਨਾਂ ਲਈ ਤਾਂ
ਹਾਂਜੀ।
ਵੱਲੋਂ
ਸ਼ਾਨ ਸਾਡੇ ਪਤਾ ਉਹਦਾ ਮਾਨ ਸਨਮਾਨ ਕੀਤਾ ਜਾਣਾ।
ਕਿਹੜੀ ਜਗ੍ਹਾ ਤੋਂ ਜੀ ਆਪਾਂ?
ਗਿਆਰਾਂ ਹਜ਼ਾਰ ਰੁਪਏ ਦਾ ਮਾਨ ਸਨਮਾਨ ਜਿਹੜਾ ਕਮਲਜੀਤ ਪਹਿਲਵਾਨ ਦਾ ਕੀਤਾ ਜਾ ਰਿਹਾ ਹੈ।
ਫਰੀਦਪੁਰ ਤੋਂ ਜੀ। ਫਰੀਦਪੁਰ ਤੋਂ। ਕੀ ਨਾਮ ਹੈ ਤੁਹਾਡਾ? ਲਾਲਾ ਪਹਿਲਵਾਨ। ਹਾਂਜੀ, ਲਾਲਾ ਪਹਿਲਵਾਨ।
ਸਵਰਨਜੀਤ ਕੌਰ ਦਾ ਮਾਨ ਸਨਮਾਨ ਕੀਤਾ ਜਾਣਾ ਔਰ ਅਕੈਡਮੀ ਤੋਂ ਕੋਚੇ ਦਾ ਜੀ ਹੈ।
ਕਮਲਜੀਤ ਡੂਮਛੇੜੀ ਜਿੱਤਿਆ। ਹਾਂਜੀ ਹਾਂਜੀ, thank you ਜੀ।
ਹਾਂਜੀ, ਕੈਰੀ ਔਨ ਜੀ। ਸਰਦਾਰ ਲਖਵੀਰ ਸਿੰਘ।